ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ।
ਉਹਨੂੰ ਗੱਲ ਅੱਗੇ ਦੱਸ ਲੈਣੇ ਆ।
ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਹੋ ਜਾਂਦਾ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਪਹੁੰਚੇ ਹਾਂ ਪਿੰਡ ਸੋਹਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਇਹਨੂੰ ਪੱਟੀ। ਬਾਈ ਹਰਚੰਦ ਸਿੰਘ ਦੇ ਫਾਰਮ ਤੇ ਪਹੁੰਚੇ ਆ। ਦੋ ਐਨੀਮਲ ਇੱਥੋਂ ਵਿਖਾਵਾਂਗੇ, ਇੱਕ ਗਾਂ ਸੂਈ, ਇੱਕ ਮੱਝ। ਸੱਜਣੋ, ਜਾਇਜ਼ ਕੀਮਤ ਤੇ ਖਰੀਦਦਾਰੀ ਇਸ ਫਾਰਮ ਤੋਂ ਕਰਵਾਈ ਦੀ ਆ। ਜੁੜੇ ਰਹੋ ਐਂਡ ਤੱਕ। ਬਾਕੀ ਆਪਣੇ ਵੀਰ ਨਾਲ ਕਰਦੇ ਆ ਗੱਲਬਾਤ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਰੇਟ ਜੀ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ, ਓਕੇ ਰਿਪੋਰਟਾਂ,
ਐ ਕਿਰਪਾ ਵਾਹਿਗੁਰੂ ਦੀ, ਐ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਕਿਰਪਾ ਰੱਬ ਦੀ ਜੀ।
ਚਲੋ ਕਿਰਪਾ ਚਾਹੀਦੀ।
ਐਡਰੈਸ ਕਰੀਏ ਨੋਟ ਇੱਕ ਪਿੰਡ, ਜ਼ਿਲ੍ਹਾ ਤੇ ਮੋਬਾਈਲ ਨੰਬਰ।
ਪਿੰਡ ਸੁਰ ਸਿੰਘ ਜੀ, ਜ਼ਿਲ੍ਹਾ ਤਰਨਤਾਰਨ, 9780650271।
ਠੀਕ ਹੈ। ਕਿੰਨੇ ਪਸ਼ੂ ਆਪਣੇ ਕੋਲ?
ਅੱਜ ਆਪਾਂ ਦੋ ਐਨੀਮਲ ਆ।
ਦੋ ਐਨੀਮਲ, ਠੀਕ ਆ। ਇੱਕ ਕਾਓ, ਇੱਕ ਬਫੈਲੋ, ਹਨਾ? ਤੇ ਇਹ ਤੋਂ ਵੈੜ ਤੋਂ ਕਰੀਏ ਸ਼ੁਰੂਆਤ। ਇਹ ਬਾਈ ਕਿੰਨਾ ਪੱਕਾ ਦੁੱਧ ਹੋਊਗਾ ਕੋਲ?
ਹਾਂਜੀ, ਇਹਦੇ ਥੱਲੇ ਜੀ 12 ਕਿਲੋ ਦੁੱਧ ਹੈ ਜੀ।
12 ਕਿਲੋ।
ਹਾਂਜੀ, ਮਗਰ
ਮਗਰ ਵੱਛਾ,
ਮਗਰ ਫੀਮੇਲ ਕਾ ਮੇਲ ਕਾ।
ਬੱਚਾ ਆ ਗਿਆ ਜੀ।
ਮੇਲ ਕਾ ਬੱਚਾ, ਵੱਛਾ ਆ ਗਿਆ ਮਗਰ ਸੱਜਣੋ।
ਹਾਂਜੀ
ਠੀਕ ਹੈ, ਬਰਾਊਨ ਕਲਰ ਦਾ ਤੇ ਵਾਈਟ ਤੇ ਇਹ ਕਲਰ ਦੀ ਬਲੈਕ ਦੀ ਵੈੜ ਆ। ਤੇ ਖੋਲ ਕੇ ਤੋਰਾ ਤਾਰਾ ਤੁਹਾਨੂੰ ਕਰਵਾ ਦਿੰਦੇ ਚੈੱਕ। 12 ਕਿਲੋ ਦੁੱਧ ਹੋਊਗਾ ਪੱਕਾ ਜੀ ਇਹਨਾਂ ਕੋਲ, ਹਨਾ?
ਹਾਂਜੀ,
ਚੋਣ ਚਵਾ ਬਿਲਕੁਲ ਓਕੇ ਹੋਊਗਾ।
ਓਕੇ ਜੀ।
ਲਓ ਜੀ, ਕੀ ਬਾਤ ਹੈ, ਹੈਂ।
ਆ ਵੇਖੋ ਜੀ, ਵੇਖੋ ਚੱਡਾ।
ਲਓ ਜੀ, ਲਓ ਜੀ
ਆ ਵੇਖੋ।
ਸੱਜਣੋ, ਸਮਾਂ ਨੋਟ ਕਰਿਓ, ਤਕਰੀਬਨ 12 ਦਾ ਦੁਪਹਿਰ ਦਾ ਟਾਈਮ ਹੈ, 12 ਕੁ ਵਜੇ ਦਾ। ਤੇ ਦਿਨੇ 6 ਵਜੇ ਮਾਰਨਿੰਗ ਚਵਾਈ ਕੀਤੀ ਆ। ਅੰਦਾਜ਼ਾ ਲਾ ਲਿਓ ਕਿ ਸ਼ਾਮ ਨੂੰ 6 ਵਜੇ ਕਿੰਨੇ ਬਣੂਗੀ ਹੋਰ। ਤੇ ਜਿਹੜਾ ਮਗਰ ਇਹ ਮੇਲ ਕਾਫ ਬੱਚਾ ਹੈ ਬਰਾਊਨ, ਠੀਕ ਹੈ ਜੀ। ਤੇ ਸੂਈ ਨੂੰ ਕੋਈ ਤਕਰੀਬਨ 20-25 ਦਿਨ ਹੋ ਗਏ ਨੇ। ਲਓ ਜੀ, ਕੋਈ ਨਹੀਂ, ਧਿਆਨ ਨਾਲ ਜੀ ਲਾਇਓ। ਲਓ ਜੀ, ਤੋਰਾ ਤਾਰਾ ਬਹੁਤ ਸੋਹਣਾ ਵੈੜ ਦਾ ਲੱਗਾ। ਸੂਆ ਕੋਈ ਦੂਜਾ ਵੀ ਲਾ ਸਕਦਾ, ਕੋਈ ਤੀਜਾ ਵੀ ਲਾ ਸਕਦਾ।
ਓਕੇ ਤੁਹਾਡਾ
ਠੀਕ ਹੈ ਜੀ, ਲਾਇਓ ਬਾਈ ਜੀ, ਜਾਓ ਬਾਈ ਜੀ, ਇੱਕ ਅੱਗੇ ਲਾਇਓ ਨਾਲ।
ਆ ਫੜ ਇਹਨੂੰ ਕਰ
ਲਓ ਜੀ, ਠੀਕ ਹੈ ਜੀ। ਤੇ 12 ਕਿਲੋ ਜਿਹੜਾ ਦੁੱਧ ਆ, ਹੁਣ ਅੰਦਾਜ਼ਾ ਲਾ ਲਿਓ ਕਿ 6 ਘੰਟੇ ਹੋਏ ਆ ਸਿਰਫ ਚਵਾਈ ਕੀਤੀ ਨੂੰ। ਸ਼ਾਮਾਂ ਨੂੰ ਜਿਹੜੀ ਗਾਂਹ ਕਰ ਦਿਓ ਬਾਈ ਜੀ, ਮਾੜਾ ਲਾਲ ਲੋੜ ਵਿਖਾ ਦਿਓ ਕਿ ਕਿੰਨੀ ਕੁ ਸ਼ਾਮ ਨੂੰ ਬਣ ਜਾਊ। ਸੱਜਣੋ, ਸ਼ਾਮ ਨੂੰ ਪੂਰੀ ਫਸ ਜਾਊਗੀ, ਕਿਉਂਕਿ ਟਾਈਮ ਦੇ ਨਾਲ ਹੀ ਇਹ ਫਸਣੀ ਆ। ਤੇ ਜੇ ਠਪਾਰੀ ਖਿਲਾਰੀ ਹੋਵੇ ਤੇ ਫਿਰ ਦੂਣੀ ਲੱਗੇ, ਹਨਾ?
ਹਾਂਜੀ, ਹਾਂਜੀ।
ਅਜੇ 6 ਘੰਟੇ ਹੋਏ ਸਾਰੇ ਚਵਾਈ ਨੂੰ।
ਠੀਕ।
ਤੇ ਕਿੰਨੇ ਦੀ ਬਾਈ, ਰੇਟ ਕੀ ਕਰਦੇ, ਕਿੰਨੇ ਦੇ ਦਈਏ?
ਇਹਦਾ ਮੁੱਲ ਜੀ 45,000 ਰੁਪਏ।
ਹਾਂ, ਤੇ ਕਿੰਨੇ ਦੀ ਫਿਕਸ ਕਰ ਦਈਏ ਬਾਈ ਜੀ?
ਤਿੰਨ ਛੋਟ ਕਰ ਦਈਏ।
3000?
ਹਾਂਜੀ।
ਨਹੀਂ, ਦੋ ਹੋਰ ਕਰ ਦਈਏ।
ਨਹੀਂ, ਫਿਰ ਜ਼ਿਆਦਾ ਘਾਟਾ ਪੈ ਜਾਣਾ ਜੀ।
ਦੁਪਹਿਰ ਦੁਪਹਿਰ ਜੀ ਲੱਗੀ, ਨਜ਼ਾਰੇ ਵਾਲਿਆਂ ਨੂੰ ਜਾ ਕੇ ਦੁੱਧ ਪੀਣ, ਹੈਂ।
ਚਲੋ ਕੋਈ ਗੱਲ ਨਹੀਂ।
40,000 ਦੀ ਸੱਜਣੋ ਫਿਕਸ, ਨਾਲ ਬੱਚਾ ਵੀ ਆ।
ਹਾਂਜੀ।
ਕਿਉਂਕਿ 20-25 ਦਿਨ ਦਾ ਸੂਆ, 20 ਦਾ ਹੋ ਗਿਆ ਹੋਊਗਾ ਸੂਈ ਨੂੰ। ਤੇ ਮਗਰ ਇੱਕ ਆ ਗਈ ਕੱਟੀ ਆ ਬਾਈ ਜੀ ਆ ਮੈਂਹ ਦੇ?
ਕੱਟਾ ਜੀ।
ਕੱਟਾ ਆ ਗਿਆ।
ਹਾਂਜੀ।
ਤੇ ਕਿੰਨਾ ਦੁੱਧ ਬਾਈ ਪੱਕਾ ਹੋਊਗਾ ਮੈਂਹ ਕੋਲ?
ਇਹਦੇ ਥੱਲੇ 9-10 ਕਿਲੋ ਦੁੱਧ ਹੋਣਾ ਜੀ।
ਠੀਕ ਹੈ, ਜੈਡ ਬਲੈਕ ਆ ਗਈ ਨਾ ਬਿਲਕੁਲ।
ਹਾਂਜੀ, ਹਾਂਜੀ। ਪੂਰੀ ਬਲੈਕ।
ਸੂਆ ਤੀਜਾ?
ਤੀਜਾ ਸੂਆ।
ਠੀਕ ਹੈ, ਚਲੋ ਤੋਰ ਦਿਓ। ਵਾਕਿਆ ਹੀ ਸਿੰਗ ਸੁੰਗ ਬਹੁਤ ਬਿਊਟੀ ਕੇ ਸਿੰਗਾਂ ਦੀ ਬਣੀ ਸੱਜਣੋ, ਨਿੱਕਾ ਗੋਲ ਸਿੰਗ ਆ। ਮਾਲਵੇ ਦੀ ਨੂੰ ਭੁਲੇਖਾ ਜਿਵੇਂ ਪਾਉਂਦੀ ਆ, ਕਿਉਂਕਿ ਜੈਡ ਬਲੈਕ ਹੈ ਨਾ ਬਿਲਕੁਲ। ਕਿਆ ਬਾਤ, ਤੋਰਾ ਤਾਰਾ ਚੈੱਕ ਕਰ ਲਓ ਮੇਰੇ ਭਰਾ। ਬਾਕੀ ਲਓ ਜੀ, ਲੈ ਚਲੋ। ਚੰਗੀ ਸੱਜਣੋ ਮੈਂਹ ਵੱਡੀ ਆ ਪੂਰੀ, ਵਜਨ ਲੋਡ ਦੀ ਫੁੱਲ ਵੱਡੀ ਆ, ਛੋਟੀ ਨਹੀਂ, ਹਨਾ? ਹਾਂ, ਸਿੰਗ ਮੂੰਹ ਦੀ ਕੁਆਲਿਟੀ, ਫੇਸ ਕੁਆਲਿਟੀ, ਵਜਨ ਲੋਡ ਫੁੱਲ ਆ। ਫੇਸ ਕੁਆਲਿਟੀ ਤੇ ਜਿਹੜੀ ਥਣਾਂ ਦੀ ਸਪੇਸ ਆ, ਉਹ ਬਹੁਤ ਆ। ਚਾਰੇ ਗੁੱਠਾਂ ਤੇ ਵਿਰਲ ਬਹੁਤ ਆ, ਥਣਾਂ ਦੀ ਸਫਾਈ ਆ, ਹਵਾਨੇ ਦੀ ਬਿਲਕੁਲ ਥਣ ਲੇਵਾ ਪੱਧਰ ਆ। ਤੇ ਪੱਕਾ ਦੁੱਧ ਕਿੰਨਾ ਅੰਦਾਜ਼ਾ ਦੱਸਿਆ ਜੇ?
9-10 ਕਿਲੋ, 9 ਕਿਲੋ ਮੰਨ ਕੇ ਚੱਲੋ।
ਅੱਛਾ, 9-10 ਕਿਲੋ ਦੁੱਧ ਪੱਕਾ ਬਾਈ ਜੀ ਹੋਊਗਾ ਨਾ। ਤੇ ਰੇਟ ਕਿੰਨੀ ਕੁ ਕੀਮਤ ਕਰ ਦਈਏ?
ਮੁੱਲ ਜੀ ਇਹਦਾ 75,000 ਰੁਪਇਆ ਜੀ।
ਤੇ ਜੈਸ ਨੋ 70 ਦੀ ਕਰ ਦਈਏ?
ਜ਼ਿਆਦਾ ਘਾਟਾ ਪੈ ਜਾਣਾ।
ਚਲੋ ਜਾਣ ਦਈਏ, ਪਿਆਰ ਮੁਹੱਬਤ ਕਰਦੇ ਹਨਾ। ਤੇ ਆ ਮਗਰ ਕੱਟਾ ਆ ਗਿਆ, ਕੋਈ ਮਹੀਨੇ ਦਾ ਲਾ ਲੇ, ਕੋਈ ਸਵਾ ਦਾ ਲਾ ਲੇ, ਇਹ ਅੰਦਾਜ਼ਾ ਤੁਸੀਂ ਆਪ ਲਾ ਲਓ, ਡੇਢ ਦਾ, ਮਹੀਨੇ ਦਾ। ਤੇ ਇਹੋ ਦੋ ਪਸ਼ੂ ਆਪਣੀ ਖਰੀਦਦਾਰੀ ਕਰਿਓ ਪਿੰਡ ਸੁਰ ਸਿੰਘ ਪਹੁੰਚ ਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ।